Ramza'n ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਸੋਸ਼ਲ ਮੀਡੀਆ ਤੇ ਇਨ ਦਿਨਾਂ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਜੇ ਦੂਜੇ ਸ਼ਬਦਾਂ 'ਚ ਕਿਹਾ ਜਾਵੇ ਤਾਂ ਇਹਨਾਂ ਵੀਡੀਓਜ਼ ਨੇ ਤਰਥੱਲੀ ਮਚਾਈ ਹੋਈ ਆ। ਤੁਹਾਨੂੰ ਦੱਸ ਦਈਏ ਕਿ ਇੱਕ ਕੁੜੀ ਜਿਹੜੀ ਉੱਪਲ ਫਾਰਮ ਦੇ ਨਾਮ ਨਾਲ ਵੀਡੀਓਜ਼ ਬਣਾਉਂਦੀ ਸੀ, ਇੰਸਟਾਗ੍ਰਾਮ ਤੇ ਬਹੁਤ ਮਸ਼ਹੂਰ ਸੀ, ਲੇਕਿਨ ਬੀਤੇ ਦਿਨੇ ਉਸਦੇ ਜਿਹੜੇ ਇਤਰਾਜ਼ਯੋਗ ਵੀਡੀਓ ਨੇ ਉਹ ਸਾਹਮਣੇ ਆਉਂਦੇ ਨੇ। ਤੁਹਾਨੂੰ ਦੱਸ ਦਈਏ ਕਿ ਕੁੜੀ ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਮੁੰਡੇ ਦਾ ਨਾਂ ਸਾਹਮਣੇ ਆ ਰਿਹਾ, ਜਿਸ ਦੇ ਉੱਤੇ ਦੋਸ਼ ਲਾਏ ਜਾ ਰਹੇ ਨੇ ਕਿ ਇਸ ਮੁੰਡੇ ਨੇ ਜਾਣਬੁੱਝ ਕੇ ਜਿਹੜੇ ਵੀਡੀਓਜ਼ ਨੇ ਵਾਇਰਲ ਕੀਤੇ ਗਏ। ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਮੁੰਡਾ ਇਸ ਕੁੜੀ ਦਾ ਮੰਗੇਤਰ ਸੀ ਤੇ ਇਹਨਾਂ ਵੀਡੀਓ ਦੇ ਆਧਾਰ ਤੇ ਕੁੜੀ ਨੂੰ ਜਿਹੜਾ ਬਾਰ-ਬਾਰ ਬਲੈਕਮੇਲ ਕੀਤਾ ਜਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਕੁੜੀ ਇਹ ਗੱਲ ਵੀ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਕਈ ਵਾਰ ਕੋਈ ਨਸ਼ੀਲੀ ਚੀਜ਼ ਖਵਾ ਕੇ ਉਸ ਨੂੰ ਉਸਦੇ ਵੀਡੀਓਜ਼ ਬਣਾਏ ਗਏ ਤੇ ਲਗਾਤਾਰ ਕੁੜੀ ਜਿਹੜੀ ਆ ਉਹ ਬਲੈਕਮੇਲਿੰਗ ਦਾ ਸ਼ਿਕਾਰ ਹੋ ਰਹੀ ਸੀ। ਤੁਹਾਨੂੰ ਦੱਸ ਦਈਏ ਕਿ Punjab ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਹੁਣ ਕੜਾ ਐਕਸ਼ਨ ਜਿਹੜਾ ਇਸ ਮਾਮਲੇ ਨੂੰ ਲੈ ਕੇ ਲਿੱਤਾ ਗਿਆ। ਚੇਅਰਪਰਸਨ ਰਾਜ ਲਾਲੀ ਗਿੱਲ ਨੇ ਇਹ ਆਦੇਸ਼ ਜਾਰੀ ਕੀਤੇ ਨੇ ਕਿ ਇਸ ਜਿਹੜਾ ਮਾਮਲਾ ਇਸ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ ਤੇ ਪੁਲਿਸ ਜਿਹੜੀ ਆ ਜਲਦ ਤੋਂ ਜਲਦ ਇਸ ਪੂਰੇ ਮਾਮਲੇ ਦੇ ਵਿੱਚ ਕਾਰਵਾਈ ਕਰੇ। ਤੁਹਾਨੂੰ ਮਾਮਲਾ ਪੂਰਾ ਜਿਹੜਾ ਇੱਕ ਵਾਰ ਫੇਰ ਤੋਂ ਦੱਸ ਦਿੰਨੇ ਆ। ਤੁਹਾਨੂੰ ਦੱਸ ਦਈਏ ਕਿ ਇੰਸਟਾਗ੍ਰਾਮ ਦੇ ਉੱਤੇ ਇੱਕ ਕੁੜੀ ਜਿਹੜੀ ਆ ਉੱਪਲ ਫਾਰਮ ਨਾਮ ਦੇ ਨਾਲ ਇੱਕ ਅਕਾਊਂਟ ਚਲਾਉਂਦੀ ਆ ਤੇ ਉਸਦੇ ਵੀਡੀਓਜ਼ ਜਿਹੜੇ ਨੇ ਉਹ ਕਾਫੀ ਮਸ਼ਹੂਰ ਨੇ, ਲੋਕ ਉਹਨਾਂ ਨੂੰ ਦੇਖਦੇ ਨੇ। ਲੇਕਿਨ ਬੀਤੇ ਦਿਨ ਜਿਹੜੇ ਆ ਉੱਥੇ ਕੁਝ ਜਿਹੜੇ ਵੀਡੀਓਜ਼ ਨੇ ਉਹ ਬੜੇ ਇਤਰਾਜ਼ਯੋਗ ਸੀਗੇ, ਜਿਹਨੂੰ ਤੁਸੀਂ ਅਸ਼ਲੀਲ ਵੀਡੀਓ ਜਿਹੜੇ ਆ ਉਹ ਵੀ ਕਹਿ ਸਕਦੇ ਹੋ, ਜਿਸ ਤੋਂ ਬਾਅਦ ਇੱਕ ਨਵੀਂ ਬਹਿਸ ਜਿਹੜੀ ਆ ਉਹ ਸ਼ੁਰੂ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਮੁੰਡਾ ਜਿਸ ਦਾ ਨਾਂ ਗੁਰਮਨਜੋਤ ਆ, ਰਿਪੀਟ, ਤੁਹਾਨੂੰ ਦੱਸ ਦਈਏ ਕਿ ਇਸ ਕੁੜੀ ਦਾ ਨਾਂ ਗੁਰਮਨਜੋਤ ਆ, ਜਿਸ ਨੇ ਹੁਣ ਖੁੱਲ ਕੇ ਆਪਣਾ ਦਰਦ ਬਿਆਨ ਕੀਤਾ। ਉਸਨੇ ਦੱਸਿਆ ਕਿ ਇਹ ਸਿਲਸਿਲਾ 25 ਫਰਵਰੀ ਤੋਂ ਚੱਲਦਾ ਆ ਰਿਹਾ। ਉਸ ਸਮੇਂ ਤੋਂ ਉਹ ਲਗਾਤਾਰ ਬਲੈਕਮੇਲ ਹੁੰਦੀ ਆ ਰਹੀ ਹੈ। ਉਸਨੇ ਕਿਹਾ ਕਿ ਇਸ ਦੌਰਾਨ ਮੈਂ ਡਿਪਰੈਸ਼ਨ ਦਾ ਵੀ ਸਾਹਮਣਾ ਕੀਤਾ। ਹਾਲਾਂਕਿ ਇਸ ਦੇ ਵੀਡੀਓ ਜਿਹੜੇ ਆ ਉਹ ਹੁਣ ਸਾਹਮਣੇ ਆਏ ਨੇ। ਇਸ ਤੋਂ ਇਲਾਵਾ ਉਹਨਾਂ ਦੇ ਘਰ ਦੇ ਮੂਹਰੇ ਆ ਕੇ ਵੀ ਹੰਗਾਮਾ ਕੀਤਾ ਗਿਆ। ਕੁੜੀ ਇਹ ਵੀ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਮੁੰਡੇ ਵਾਲਿਆਂ ਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਪੁਲਿਸ ਨੂੰ ਜਿਹੜੀ ਆ ਉਹ ਸ਼ਿਕਾਇਤ ਨਹੀਂ ਹੋਣ ਦਿੱਤੀ। ਤੁਹਾਨੂੰ ਦੱਸ ਦਈਏ ਕਿ ਹੋਰ ਖੁਲਾਸਾ ਕੁੜੀ ਦੇ ਵੱਲੋਂ ਕੀਤਾ ਗਿਆ। ਉਸਨੇ ਕਿਹਾ ਕਿ ਮੈਨੂੰ ਨਸ਼ੀਲਾ ਪਦਾਰਥ ਖਵਾ ਕੇ ਜਿਹੜਾ ਮੇਰੇ ਇਤਰਾਜ਼ਯੋਗ ਵੀਡੀਓ ਬਣਾਏ ਗਏ, ਜਿਸ ਤੋਂ ਬਾਅਦ ਇਹ ਸਾਰੇ ਵੀਡੀਓ ਜਿਹੜੇ ਇੰਟਰਨੈਟ ਦੇ ਉੱਪਰ ਵਾਇਰਲ ਹੋ ਗਏ। ਦੱਸ ਦਈਏ ਕਿ ਇਸ ਦੇ ਨਾਲ ਕੁੜੀ ਅਤੇ ਉਸਦੇ ਪਰਿਵਾਰ ਨੂੰ ਜਿਹੜਾ ਡੂੰਘਾ ਸਦਮਾ ਉਹ ਪਹੁੰਚਿਆ। ਮਹਿਲਾ ਕਮਿਸ਼ਨ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਜਿਹੜੀ ਕਾਰਵਾਈ ਆ ਉਹ ਕੀਤੀ ਗਈ ਆ। ਚੇਅਰਪਰਸਨ ਰਾਜ ਲਾਲੀ ਗਿੱਲ ਨੇ ਕਿਹਾ ਕਿ ਲੜਕੀ ਦੇ ਨਾਲ ਵਾਪਰੀ ਘਟਨਾ ਬਹੁਤ ਸ਼ਰਮਨਾਕ ਹੈ ਅਤੇ ਦੋਸ਼ੀਆਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਸ ਮਾਮਲੇ ਦੇ ਵਿੱਚ ਹੁਣ ਸੰਬੰਧਿਤ ਅਧਿਕਾਰੀਆਂ ਤੋਂ ਪੁਲਿਸ ਦੇ ਵੱਲੋਂ ਜਿਹੜੀ ਆ ਉਹ ਰਿਪੋਰਟ ਤਲਬ ਕੀਤੀ ਜਾਊਗੀ ਤੇ ਰਿਪੋਰਟ ਜਿਹੜੀ ਆ ਉਹ ਮਹਿਲਾ ਕਮਿਸ਼ਨ ਦੇ ਮੂਹਰੇ ਪੇਸ਼ ਕੀਤੀ ਜਾਊਗੀ। ਤੁਹਾਨੂੰ ਦੱਸ ਦਈਏ ਕਿ ਅਕਸਰ ਹੀ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਦੋਂ ਸਹਿਮਤੀ ਦੇ ਨਾਲ ਜਾਂ ਫਿਰ ਜ਼ਬਰਦਸਤੀ ਵੀਡੀਓ ਬਣਾਏ ਜਾਂਦੇ ਨੇ ਅਤੇ ਫਿਰ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਕਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਬਲੈਕਮੇਲ ਕੀਤੇ ਜਾਂਦੇ ਨੇ। ਲੇਕਿਨ ਕਿਤੇ ਨਾ ਕਿਤੇ ਰੋਕ ਜਿਹੜੀ ਲਾਉਣ ਦੀ ਇਹਨਾਂ ਦੇ ਉੱਤੇ ਜ਼ਰੂਰਤ ਆ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਇਹਨਾਂ ਵੀਡੀਓਜ਼ ਤੋਂ ਆਹਤ ਹੋ ਕੇ ਜਿਹੜੀ ਕੁੜੀਆਂ ਨੇ ਉਹ ਗਲਤ ਕਦਮ ਵੀ ਚੁੱਕਦੀਆਂ ਨੇ, ਆਤਮ ਹੱਤਿਆ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ। ਲੇਕਿਨ ਫਿਲਹਾਲ ਇਹ ਜਿਹੜਾ ਮਾਮਲਾ ਇਹ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦਾ ਵਿਸ਼ਾ ਬਣਾ ਹੋਇਆ, ਕਿਉਂਕਿ ਜਿਹੜੇ ਵੀਡੀਓਜ਼ ਨੇ ਬਹੁਤ ਜ਼ਿਆਦਾ ਅਸ਼ਲੀਲ ਨੇ, ਆਮ ਤੁਸੀਂ ਇਸ ਨੂੰ ਜਿਹੜਾ ਉਹ ਨਹੀਂ ਦੇਖ ਸਕਦੇ। ਲੇਕਿਨ ਚੰਗੀ ਗੱਲ ਇਹ ਆ ਕਿ ਹੁਣ ਜਿਹੜੀ ਆ ਕਾਰਵਾਈ ਉਹ ਸ਼ੁਰੂ ਹੋ ਚੁੱਕੀ ਹੈ ਤੇ ਮਹਿਲਾ ਕਮਿਸ਼ਨ ਵੀ ਜਿਹੜਾ ਹੁਣ ਐਕਸ਼ਨ ਮੋਡ ਦੇ ਵਿੱਚ ਆ ਗਿਆ।